ਦਸਤਾਰ ਸਿੱਖ ਦੇ ਸਿਰ ਦਾ ਤਾਜ ਹੁੰਦੀ ਹੈ, ਉਸ ਦੀ ਪਹਿਚਾਨ ਹੁੰਦੀ ਹੈ, ਸ਼ਾਨ ਹੁੰਦੀ ਹੈ ਤੇ ਉਹਦੇ ਰੂਪ ਨੂੰ ਚਾਰ ਚੰਨ ਲਾ ਦਿੰਦੀ ਹੈ। ਇੱਕ ਸਿੱਖ ਦਸਤਾਰ ਤੋਂ ਬਿਨਾਂ ਅਧੂਰਾ ਹੀ ਜਾਪਦਾ ਹੈ, ਇਹ ਗੱਲ ਤਾਂ ਬੱਚਾ ਬੱਚਾ ਜਾਣਦਾ ਹੈ। ਪਰ ਹਾਲ ਹੀ ਵਿੱਚ ਦਸਤਾਰ ਨੂੰ ਲੈ ਕੇ ਇੱਕ ਨਵੀਂ ਖੋਜ ਹੋਈ ਹੈ, ਜਿਸ ਨੇ ਸਿੱਖਾਂ ਦਾ ਤੇ ਦਸਤਾਰ ਦਾ ਮਾਣ, ਸਨਮਾਨ, ਗੌਰਵ ਦੁਨੀਆ ਭਰ ਦੇ ਵਿੱਚ ਹੋਰ ਵਧਾ ਦਿੱਤਾ ਹੈ। ਜੀ ਹਾਂ, ਇਹ ਜਿਹੜੀ ਖੋਜ ਹੋਈ ਹੈ, ਉਹਦੇ ਜਿਹੜੇ ਸਿੱਟੇ ਨਿਕਲੇ ਨੇ, ਨਤੀਜੇ ਆਏ ਨੇ, ਉਹ ਬਹੁਤ ਹੀ ਹੈਰਾਨੀਜਨਕ ਨੇ ਤੇ ਸਿੱਖਾਂ ਦੇ ਵਾਸਤੇ ਬੜੀ ਮਾਣ ਤੇ ਸ਼ਾਨ ਵਾਲੀ ਗੱਲ ਵੀ ਹੈ, ਕਿਉਂਕਿ ਇਸ ਖੋਜ ਦੇ ਵਿੱਚ ਇਹ ਪਾਇਆ ਗਿਆ ਹੈ ਕਿ ਦਸਤਾਰ ਤੇ ਗੁਰੂ ਸਾਹਿਬ ਜੀ ਦੇ ਵੱਲੋਂ ਬਖਸ਼ਿਆ ਗਿਆ ਦੁਮਾਲਾ ਇੱਕ ਦੁਨੀਆ ਦੇ ਬਿਹਤਰੀਨ ਤੇ ਸਭ ਤੋਂ ਜਿਹੜਾ ਪ੍ਰਮੁੱਖ ਹੈਲਮਟ ਆ, ਉਹਦੇ ਨਾਲੋਂ ਕਿਤੇ ਵੱਧ ਸੁਰੱਖਿਅਤ ਹੋ ਸਕਦੇ ਹਨ। ਸਿੱਖਾਂ ਦੇ ਵਾਸਤੇ ਦਸਤਾਰ ਕੀ ਮਾਇਨੇ ਰੱਖਦੀ ਹੈ? ਸਿੱਖਾਂ ਦੀ ਦਸਤਾਰ ਉਹਨਾਂ ਦੇ ਸਿਰ ਦੀ ਸੁਰੱਖਿਆ ਕਰ ਸਕਦੀ ਹੈ, ਇਹ ਗੱਲ ਸਿੱਖ ਤਾਂ ਪਹਿਲਾਂ ਹੀ ਮੰਨੀ ਬੈਠੇ ਨੇ, ਉਹਨਾਂ ਨੂੰ ਪਤਾ ਹੈ। ਦੁਨੀਆ ਜਾਂ ਫਿਰ ਸਰਕਾਰਾਂ ਦੇ ਵੱਲੋਂ ਇਹੋ ਜਿਹੇ ਰੂਲ ਬਣਾਏ ਜਾਂਦੇ ਨੇ, ਲਾਅ ਲਾਗੂ ਕੀਤੇ ਜਾਂਦੇ ਨੇ ਕਿ ਦਸਤਾਰ ਦੇ ਨਾਲ ਨਾਲ ਹੈਲਮਟ ਵੀ ਜ਼ਰੂਰ ਪਾਉਣਾ ਆ, ਤਾਂ ਇਹ ਗੱਲ ਜਿਹੜੀ ਹੈ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਦਸਤਾਰ ਜਿਹੜੀ ਹੈ ਉਹਦੀ ਤੁਲਨਾ ਹੈਲਮਟ ਦੇ ਨਾਲ ਕਦੇ ਨਹੀਂ ਕੀਤੀ ਜਾ ਸਕਦੀ। ਦਸਤਾਰ ਦਸਤਾਰ ਹੀ ਹੈ ਤੇ ਦਸਤਾਰ ਕੋਈ ਸਿਰਫ ਸਿਰ ਦੀ ਰੱਖਿਆ ਵਾਲਾ ਹੀ ਇੱਕ ਕੱਪੜਾ ਨਹੀਂ ਹੈ। ਦਸਤਾਰ ਜਿਹੜੀ ਹੈ ਇਹ ਸਿੱਖ ਦੇ ਜੀਵਨ ਦਾ ਇੱਕ ਅਨਿੱਖੜਵਾਂ ਅੰਗ ਹੈ। ਸੋ ਹੁਣ ਇਹ ਗੱਲ ਸਿੱਖ ਤਾਂ ਪਹਿਲਾਂ ਹੀ ਜਾਣਦੇ ਨੇ, ਪਰ ਜਿਹੜੀ ਖੋਜ ਹੋਈ ਹੈ ਉਹ ਦੁਨੀਆ ਦੇ ਵਾਸਤੇ ਵੀ ਇੱਕ ਪ੍ਰੂਫ ਉਹਨੇ ਪੇਸ਼ ਕੀਤੇ ਨੇ ਕਿ ਦਸਤਾਰ ਤੇ ਦੁਮਾਲਾ ਹੈਲਮਟ ਦੇ ਨਾਲੋਂ ਕਿਤੇ ਕਾਰੀਗਰ ਸਿੱਧ ਹੋ ਸਕਦੇ ਨੇ। ਦਰਅਸਲ ਇੰਪੀਰੀਅਲ ਕਾਲਜ ਲੰਡਨ ਅਤੇ ਸਿੱਖ ਸਾਇੰਟਿਸਟ ਨੈਟਵਰਕ ਦੇ ਵੱਲੋਂ ਖੋਜ ਕੀਤੀ ਗਈ, ਜਿਹਦੇ ਵਿੱਚ ਇਹ ਪਾਇਆ ਗਿਆ ਕਿ ਦਸਤਾਰ ਤੇ ਦੁਮਾਲਾ ਸਿਰ ਦੀ ਸਭ ਤੋਂ ਵੱਧ ਸੁਰੱਖਿਆ ਦਾ ਇਹਨਾਂ ਤੋਂ ਲਾਭ ਉਠਾਇਆ ਜਾ ਸਕਦਾ ਹੈ। ਦਸਤਾਰ ਦੇ ਨਾਲ ਸਿਰ ਤੇ ਖੋਪੜ ਦੀ ਸੱਟ ਤੋਂ ਬਚਿਆ ਜਾ ਸਕਦਾ ਹੈ। ਸਿਰਫ ਉਹਨੂੰ ਬੰਨਣ ਦਾ ਤਰੀਕਾ, ਉਹਨੂੰ ਸਜਾਉਣ ਦਾ ਤਰੀਕਾ ਤੇ ਜਿਹੜਾ ਕੱਪੜਾ ਕਿਹੜਾ ਤੁਸੀਂ ਲੈ ਰਹੇ ਹੋ, ਬੰਨ੍ਹ ਰਹੇ ਹੋ, ਉਹ ਢੁਕਵੇਂ ਹੋਣੇ ਚਾਹੀਦੇ ਨੇ। ਇਸ ਖੋਜ ਦੇ ਵਿੱਚ ਇਹ ਅਧਿਐਨ ਕੀਤਾ ਗਿਆ ਕਿ ਜਿਹੜੀ ਦਸਤਾਰ ਆ ਜਾਂ ਫਿਰ ਦੁਮਾਲਾ ਆ, ਉਹ ਜਦੋਂ ਕੋਈ ਸਿਰ ਨੂੰ ਸੱਟ ਵੱਜਦੀ ਹੈ, ਕੋਈ ਜ਼ਬਰਦਸਤ ਝਟਕਾ ਵੱਜਦਾ ਹੈ ਜਾਂ ਫਿਰ ਕੋਈ ਫੋਰਸ ਉਹਨਾਂ ਦੇ ਉੱਤੇ ਲੱਗਦੀ ਹੈ, ਤਾਂ ਉਹਦਾ ਬਚਾਅ ਕਰਨ ਦੇ ਵਿੱਚ ਕਿੰਨੀ ਕੁ ਕਾਮਯਾਬ ਹੈ। ਤਾਂ ਇਹਦੇ ਜਿਹੜੇ ਨਤੀਜੇ ਆਏ ਨੇ ਉਹ ਬਹੁਤ ਹੀ ਜ਼ਿਆਦਾ ਹੈਰਾਨੀਜਨਕ ਨੇ। ਇਸ ਸਾਰੀ ਖੋਜ ਦਾ ਸਿੱਟਾ ਜਾਂਦਾ ਹੈ ਡਾਕਟਰ ਗੁਰਪ੍ਰੀਤ ਸਿੰਘ ਦੇ ਸਿਰ, ਕਿਉਂਕਿ ਉਹਨਾਂ ਨੇ ਹੀ ਇੰਪੀਰੀਅਲ ਕਾਲਜ ਲੰਡਨ, ਜਿੱਥੇ ਕਿ ਹੈਲਮਟ ਦੀ ਟੈਸਟਿੰਗ ਕੀਤੀ ਜਾ ਰਹੀ ਸੀ, ਉਹਨਾਂ ਦੇ ਅੱਗੇ ਪ੍ਰਸਤਾਵ ਰੱਖਿਆ ਦਸਤਾਰ ਦੇ ਸਬੰਧ ਦੇ ਵਿੱਚ। ਤਾਂ ਇਸ ਨੂੰ ਲੈ ਕੇ ਪਹਿਲਾਂ ਸਿਰਫ ਇੱਕ ਟਰਾਇਲ ਟੈਸਟ ਵਜੋਂ ਕੀਤਾ ਗਿਆ, ਜੋ ਕਿ ਬੇਹੱਦ ਸਫਲ ਹੋਇਆ। ਉਹਦੇ ਤੋਂ ਬਾਅਦ ਇਸ ਦੀ ਥੋੜੀ ਵੱਡੇ ਪੱਧਰ ਤੇ ਜਿਹੜੀ ਇਹਦਾ ਪ੍ਰੀਖਣ ਕੀਤਾ ਗਿਆ। ਯੂਕੇ ਦੇ ਰੋਡ ਸੇਫਟੀ ਟਰਸਟ ਤੋਂ ਗ੍ਰਾਂਟ ਹਾਸਲ ਕਰਨ ਦੇ ਲਈ ਉਹਨਾਂ ਦੇ ਅੱਗੇ ਆਪਣਾ ਪ੍ਰਸਤਾਵ ਰੱਖਿਆ ਗਿਆ, ਜੋ ਕਿ ਬੇਹੱਦ ਪਸੰਦ ਕੀਤਾ ਗਿਆ। ਤੇ ਹੈਲਮਟ ਦੀ ਜਗ੍ਹਾ ਦਸਤਾਰ ਬੰਨ੍ਹ ਕੇ ਇੱਕ ਡੰਮੀ ਦੇ ਉੱਤੇ ਇਹ ਟ੍ਰੇਨਿੰਗ ਕੀਤੀ ਗਈ, ਟੈਸਟਿੰਗ ਕੀਤੀ ਗਈ। ਤੇ ਇਹਦੇ ਵਿੱਚ ਜਿਵੇਂ ਕਿ ਇੱਕ ਡੰਮੀ ਹੈ ਜਿਹਦੇ ਉੱਤੇ ਹੈਲਮਟ ਨੂੰ ਪਾ ਕੇ ਟੈਸਟਿੰਗ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਹੀ ਉਸੇ ਡੰਮੀ ਦੇ ਉੱਤੇ ਦਸਤਾਰ ਨੂੰ ਬੰਨ੍ਹਿਆ ਗਿਆ ਤੇ ਦਮਾਲਾ ਵੀ ਬੰਨ੍ਹਿਆ ਗਿਆ, ਤਾਂ ਉਹਦੇ ਨਾਲ ਸੇਮ ਉਸੇ ਪ੍ਰਕਿਰਿਆ ਜਿਹੜੀ ਹੈ ਉਸੇ ਤਰ੍ਹਾਂ ਟੈਸਟਿੰਗ ਕੀਤੀ ਗਈ। ਪਰ ਇਹਦੇ ਵਿੱਚ ਦਸਤਾਰ ਜਿਹੜੀ ਹੈ ਪੰਜ ਵੱਖ-ਵੱਖ ਤਰੀਕਿਆਂ ਦੇ ਨਾਲ, ਵੱਖ-ਵੱਖ ਸਟਾਈਲਾਂ ਦੇ ਨਾਲ ਬੰਨ੍ਹੀ ਗਈ। ਉਹਦੀ ਲੰਬਾਈ ਜਿਹੜੀ ਹੈ ਉਹ ਵੀ ਵੱਖ-ਵੱਖ ਚੁਣੀ ਗਈ ਤੇ ਜਿਹੜਾ ਕੱਪੜਾ ਆ ਰੂਬੀਆ, ਫੁੱਲ ਵੋਇਲ, ਇਹ ਜਿਹੜੇ ਦਸਤਾਰਾਂ ਬੰਨ੍ਹਦੇ ਨੇ ਉਹਨਾਂ ਨੂੰ ਪਤਾ ਹੋਵੇਗਾ, ਵੱਖ-ਵੱਖ ਕੱਪੜਿਆਂ ਦੀ ਚੋਣ ਕੀਤੀ ਗਈ। ਇਸ ਤਰ੍ਹਾਂ ਜਿਹੜੀ ਇਹ ਪ੍ਰੀਖਣ ਆ ਇਹ ਕੀਤਾ ਗਿਆ ਕਿ ਕਿਹੜਾ ਕੱਪੜਾ ਕਿਹੜੀ ਲੰਬਾਈ ਤੇ ਕਿਸ ਤਰੀਕੇ ਦੇ ਨਾਲ ਕਿੰਨੀ ਸੱਟ ਤੋਂ ਬਚਿਆ ਜਾ ਸਕਦਾ ਹੈ ਜਾਂ ਕਿਵੇਂ ਜਿਹੜਾ ਕੱਪੜਾ ਆ ਜਾਂ ਸਟਾਈਲ ਆ ਉਹ ਕਾਰ ਕਾਰੀਗਰ ਸਿੱਧ ਹੋ ਸਕਦਾ ਹੈ। ਤੇ ਇਸੇ ਤਰ੍ਹਾਂ ਦੁਮਾਲੇ ਦਾ ਵੀ ਕੀਤਾ ਗਿਆ ਤੇ ਇਹਦੇ ਵਿੱਚ ਜੋ ਜਿਹੜੇ ਨਤੀਜੇ ਆਏ ਉਹਨਾਂ ਦੇ ਵਿੱਚ ਖਾਸ ਗੱਲ ਦੇਖਣਯੋਗ ਇਹ ਰਹੀ ਹੈ ਕਿ ਜਦੋਂ ਦਸਤਾਰ ਬੰਨ੍ਹੀ ਜਾਂਦੀ, ਜਿਵੇਂ ਕਿ ਆਪਣੇ ਜ਼ਿਆਦਾਤਰ ਜਿਹੜੇ ਵੀਰ ਆ ਉਹ ਦਸਤਾਰਾਂ ਬੰਨ੍ਹਦੇ ਨੇ, ਉਹਨਾਂ ਨੂੰ ਪਤਾ ਹੋਵੇਗਾ ਇੱਕ ਪਾਸੇ ਕੱਪੜਾ ਜ਼ਿਆਦਾ ਹੁੰਦਾ ਹੈ, ਜਿਵੇਂ ਇੱਕ ਪਾਸੇ ਕੱਪੜਾ ਜ਼ਿਆਦਾ ਹੁੰਦਾ, ਇੱਕ ਪਾਸੇ ਘੱਟ ਹੁੰਦਾ, ਇੱਕ ਪਾਸੇ ਲੜ ਇੱਕ ਉੱਪਰ ਇੱਕ ਹੋਰ ਕਰਕੇ ਸੈੱਟ ਕੀਤੇ ਜਾਂਦੇ ਨੇ, ਉਸ ਪਾਸੇ ਸੱਟ ਦਾ ਜਿਹੜਾ ਸੱਟ ਤੋਂ ਬਚਾਅ ਜ਼ਿਆਦਾ ਕੀਤਾ ਜਾ ਸਕਦਾ ਹੈ। ਜਿੰਨਾ ਇੱਕ ਦੁਨੀਆ ਦਾ ਬਿਹਤਰੀਨ ਹੈਲਮਟ ਕਰ ਸਕਦਾ ਹੈ ਉਹਦੇ ਬਰਾਬਰ ਦਾ ਬਚਾਅ ਉਹ ਵਾਲਾ ਪਾਸਾ ਜਿਹੜਾ ਆ ਦਸਤਾਰ ਆ ਉਹ ਕਰ ਸਕਦੀ ਹੈ। ਤੇ ਇਸੇ ਤਰ੍ਹਾਂ ਜਿਹੜਾ ਫਰੰਟ ਹਿੱਸਾ ਆ, ਜਦੋਂ ਕੋਈ ਦਸਤਾਰਧਾਰੀ ਮੂੰਹ ਦੇ ਭਾਰ ਹੇਠਾਂ ਡਿੱਗਦਾ ਆ ਤਾਂ ਮੋਹਰਲਾ ਪਾਸਾ ਵੀ ਜਿਹੜਾ ਪੱਗ ਦਾ ਆ ਉਹਦਾ ਓਨਾ ਹੀ ਬਚਾਅ ਕਰਨ ਦੇ ਯੋਗ ਹੈ। ਪਰ ਇੱਕ ਹੋਰ ਪਾਸਾ ਜਿੱਧਰ ਕੱਪੜਾ ਘੱਟ ਹੁੰਦਾ ਹੈ, ਜਿੱਧਰ ਖੋਲ੍ਹ ਕੇ ਕੱਪੜੇ ਨੂੰ ਬੰਨ੍ਹਿਆ ਜਾਂਦਾ ਹੈ, ਉਸ ਪਾਸੇ ਥੋੜ੍ਹਾ ਜਿਹਾ ਸੱਟ ਲੱਗਣ ਦਾ ਜਿਹੜਾ ਡਰ ਆ ਉਹ ਬਣਿਆ ਰਹਿੰਦਾ ਹੈ। ਤੇ ਇਹਦੇ ਵਿੱਚ ਖਾਸ ਗੱਲ ਇਹ ਦੇਖੀ ਗਈ ਕਿ ਜਦੋਂ ਡੰਮੀ ਦੇ ਉੱਪਰ ਦਸਤਾਰ ਬੰਨ੍ਹ ਕੇ ਜਾਂ ਫਿਰ ਦੁਮਾਲਾ ਬੰਨ੍ਹ ਕੇ ਪਰੀਖਣ ਕੀਤਾ ਗਿਆ ਨਾ, ਤਾਂ ਜਿਹੜੀ ਸਰਕਾਰ ਦੇ ਵੱਲੋਂ ਤੈਅ ਸਪੀਡ ਆ ਛੇ ਪੁਆਇੰਟ ਤਿੰਨ ਪ੍ਰਤੀ ਸੈਕਿੰਡ ਦੀ ਰਫ਼ਤਾਰ ਦੇ ਨਾਲ ਡੰਮੀ ਨੂੰ ਉੱਪਰੋਂ ਹੇਠਾਂ ਸਿੱਟਿਆ ਜਾਂਦਾ ਸੀ ਬੜੇ ਜ਼ੋਰ ਦੇ ਨਾਲ, ਤਾਂ ਉਹ ਡੰਮੀ ਦੇ ਉੱਪਰ ਜਦੋਂ ਹੈਲਮਟ ਪਾਇਆ ਹੁੰਦਾ ਸੀ ਹੈਲਮਟ ਵੀ ਲੱਥ ਜਾਂਦਾ, ਪਰ ਦਸਤਾਰ ਜਾਂ ਫਿਰ ਦਮਾਲਾ ਉਸ ਡੰਮੀ ਦੇ ਉੱਤੋਂ ਨਹੀਂ ਸੀ ਉਤਰੇ। ਤੇ ਹੁਣ ਦਮਾਲੇ ਦਾ ਜਦੋਂ ਪ੍ਰੀਖਣ ਕੀਤਾ ਗਿਆ ਉਸ ਦੇ ਨਤੀਜੇ ਬਹੁਤ ਹੀ ਹੈਰਾਨੀਕੁੰਨ ਸਨ। ਦਮਾਲੇ ਦੇ ਵਿੱਚ ਜਦੋਂ ਉਹਦਾ ਪ੍ਰੀਖਣ ਕੀਤਾ ਗਿਆ ਤਾਂ ਇਹ ਦੇਖਿਆ ਗਿਆ ਕਿ ਦੁਮਾਲਾ ਦੁਨੀਆ ਦੇ ਬਿਹਤਰੀਨ ਸਭ ਤੋਂ ਪ੍ਰਮੁੱਖ ਹੈਲਮਟ ਨੂੰ ਵੀ ਮਾਤ ਦੇਣ ਦੀ ਸਮਰੱਥਾ ਰੱਖਦਾ ਹੈ। ਜੀ ਹਾਂ, ਦੁਮਾਲੇ ਦੀ ਜਿਹੜੀ ਕਾਰਗੁਜ਼ਾਰੀ ਉਹ ਹੈਲਮਟ ਤੋਂ ਵੀ ਦੁੱਗਣੀ ਇਸ ਪ੍ਰੀਖਣ ਦੇ ਵਿੱਚ ਦੇਖੀ ਗਈ ਹੈ, ਕਿਉਂਕਿ ਦਮਾਲਾ ਚਾਰੇ ਪਾਸਿਓਂ ਉੱਪਰੋਂ ਵੀ ਬਹੁਤ ਜ਼ਿਆਦਾ ਕੱਪੜਾ ਹੁੰਦਾ ਹੈ। ਆਪਾਂ ਇੱਥੇ ਦੱਸਣਾ ਭੁੱਲ ਗਏ ਕਿ ਦਸਤਾਰ ਦੇ ਵਿੱਚ ਉੱਪਰਲੇ ਪਾਸੇ ਵੀ ਸਿਰਫ ਇੱਕ ਦੋ ਤਹਿਆਂ ਹੁੰਦੀਆਂ ਨੇ, ਤਾਂ ਉੱਪਰ ਵੀ ਸੱਟ ਲੱਗਣ ਦਾ ਖਤਰਾ ਰਹਿੰਦਾ ਹੈ, ਪਰ ਦਮਾਲੇ ਦੇ ਵਿੱਚ ਉੱਪਰ ਵੀ ਕੱਪੜਾ ਹੁੰਦਾ ਹੈ, ਚਾਰੇ ਪਾਸੇ ਬਹੁਤ ਜ਼ਿਆਦਾ ਕੱਪੜਾ ਹੁੰਦਾ ਹੈ। ਜਿਸ ਤਰੀਕੇ ਦੇ ਨਾਲ ਉਸ ਨੂੰ ਸਜਾਇਆ ਜਾਂਦਾ ਹੈ ਤਾਂ ਦਮਾਲੇ ਦੇ ਵਿੱਚ ਸੱਟ ਲੱਗਣ ਦਾ ਖਤਰਾ ਜਿਹੜਾ ਹੈ ਉਹ ਬਿਲਕੁਲ ਨਹੀਂ ਰਹਿ ਜਾਂਦਾ। ਦੁਨੀਆ ਦੇ ਸਭ ਤੋਂ ਜਿਹੜੇ ਵਧੀਆ ਹੈਲਮਟ ਨੇ ਉਹਨਾਂ ਦੇ ਜਿੰਨਾ ਕਾਰੀਗਰ ਸਿੱਧ ਹੈ। ਇੱਥੇ ਇਹ ਕਹਿ ਦੇਣਾ ਵੀ ਜ਼ਰੂਰੀ ਹੈ ਕਿ ਜਿਹੜੀ ਦਸਤਾਰ ਆ ਉਹ ਭਾਵੇਂ ਸੌ ਫੀਸਦ ਸਿਰ ਦੀ ਸੁਰੱਖਿਆ ਨਹੀਂ ਕਰ ਸਕਦੀ, ਪਰ ਇੱਕ ਵਧੀਆ ਤੋਂ ਵਧੀਆ ਹੈਲਮਟ ਜਿੰਨੀ ਸਿਰ ਦੀ ਸੁਰੱਖਿਆ ਕਰ ਸਕਦਾ ਹੈ ਓਨੀ ਉਹ ਕਰ ਸਕਦੀ ਹੈ, ਪਝੱਤਰ ਤੋਂ ਅੱਸੀ ਫੀਸਦ, ਪਰ ਦੁਮਾਲਾ ਸੌ ਫੀਸਦ ਹੀ ਸੁਰੱਖਿਅਤ ਹੈ। ਸੋ ਇਹ ਦੇਖਣ ਵਾਲੀ ਗੱਲ ਆ, ਸਿੱਖਾਂ ਦੇ ਵਾਸਤੇ ਕਿੱਡੀ ਮਾਣ ਵਾਲੀ ਗੱਲ ਆ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੀ ਸਾਨੂੰ ਦਸਤਾਰ ਬਖਸ਼ੀ ਹੈ, ਦੁਮਾਲਾ ਬਖਸ਼ਿਆ ਆ, ਉਹ ਅੱਜ ਕੱਲ੍ਹ ਦੇ ਜਿਹੜੇ ਬਣਾਏ ਗਏ ਹੈਲਮਟ ਆ ਜਾਂ ਜਿਹੋ ਜਿਹੇ ਜਿਹੜੇ ਪੁਰਜੇ ਆ ਉਹਨਾਂ ਦੇ ਨਾਲੋਂ ਵੀ ਕਿਤੇ ਜ਼ਿਆਦਾ ਪ੍ਰਭਾਵਸ਼ਾਲੀ ਹੈ, ਕਿਤੇ ਜ਼ਿਆਦਾ ਵਧੀਆ ਆ। ਇਹ ਸਾਡੇ ਗੁਰੂ ਸਾਹਿਬਾਨਾਂ ਦੀ ਦੂਰ ਦ੍ਰਿਸ਼ਟੀ ਸੀ ਜਿਨ੍ਹਾਂ ਨੇ ਸਾਨੂੰ ਇਹ ਵਾਲੀਆਂ ਦਾਤਾਂ ਬਖਸ਼ੀਆਂ ਨੇ। ਇਹ ਕੋਈ ਐਵੇਂ ਨਹੀਂ ਹੈ ਕਿਤੇ ਐਵੇਂ ਉਹਨਾਂ ਨੇ ਸਾਨੂੰ ਇਹ ਜਿਹੜੀਆਂ ਚੀਜ਼ਾਂ ਆ ਇਹ ਨਹੀਂ ਬਖਸ਼ ਦਿੱਤੀਆਂ। ਸੋ ਸਿਰਫ ਇਹ ਗੱਲ ਦੇਖਣ ਵਾਲੀ ਹੈ, ਜ਼ਰੂਰੀ ਹੈ, ਜਿਹੜੇ ਕੁਛ ਤੱਤ ਆ ਉਹ ਅਹਿਮ ਭੂਮਿਕਾ ਨਿਭਾਉਂਦੇ ਨੇ ਕਿ ਦਸਤਾਰ ਜਿਹੜੀ ਹੈ ਉਹ ਕਿਵੇਂ, ਉਹਦਾ ਬੰਨਣ ਦਾ ਤਰੀਕਾ ਕੀ ਹੈ, ਉਹਦੀ ਲੰਬਾਈ ਕਿੰਨੀ ਕੁ ਹੈ। ਜਿੰਨਾ ਘੱਟ ਕੱਪੜਾ ਹੋਵੇਗਾ ਓਨਾ ਥੋੜ੍ਹਾ ਜਿਹਾ ਉਹ ਘੱਟ ਕਾਰੀਗਰ ਸਿੱਧ ਹੋਵੇਗੀ, ਜਿੰਨਾ ਜ਼ਿਆਦਾ ਕੱਪੜਾ ਹੋਵੇਗਾ ਓਨਾ ਹੀ ਉਹਦਾ ਜ਼ਿਆਦਾ ਬਚਾਅ ਹੋਵੇਗਾ, ਜਿਵੇਂ ਆਪਾਂ ਦੁਮਾਲੇ ਦੇ ਮਾਮਲੇ ਦੇ ਵਿੱਚ ਗੱਲਬਾਤ ਕੀਤੀ। ਤੇ ਕੱਪੜਾ ਵੀ ਜਿਹੜਾ ਉਹ ਢੁਕਵਾਂ ਹੋਣਾ ਚਾਹੀਦਾ ਹੈ। ਇਸ ਖੋਜ ਦੇ ਨਤੀਜਿਆਂ ਤੋਂ ਇਹ ਵੀ ਉਹਨਾਂ ਨੂੰ ਸੇਧ ਮਿਲੀ ਹੈ ਕਿ ਭਵਿੱਖ ਵਿੱਚ ਹੈਲਮਟ ਬਣਾਉਣ ਸਮੇਂ ਪੱਗ ਤੇ ਦੁਮਾਲੇ ਦੀਆਂ ਲੇਅਰਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬਣਾਇਆ ਜਾਵੇ। ਸੋ ਇਹ ਬੜੀ ਹੀ ਕਮਾਲ ਦੀ ਗੱਲ ਆ ਤੇ ਪੂਰੇ ਸਿੱਖਾਂ ਦੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਇਸ ਖੋਜ ਦੇ ਵਿੱਚ ਇਹੋ ਜਿਹੇ ਨਤੀਜੇ ਸਾਹਮਣੇ ਆਏ ਨੇ ਜਿਨ੍ਹਾਂ ਨੇ ਦਸਤਾਰ ਦੀ ਮਹੱਤਤਾ ਨੂੰ ਹੋਰ ਵੀ ਜ਼ਿਆਦਾ ਵਧਾ ਦਿੱਤਾ ਹੈ। ਤੇ ਇਹ ਸਾਡਾ ਵੀ ਸਿੱਖਾਂ ਦਾ ਫਰਜ਼ ਬਣਦਾ ਹੈ ਕਿ ਆਪਣੀ ਜਿਹੜੀ ਦਸਤਾਰ ਆ ਉਹਨੂੰ ਬੜੇ ਮਾਣ ਦੇ ਨਾਲ, ਸ਼ਾਨ ਦੇ ਨਾਲ ਉਹਨੂੰ ਸਿਰ ਤੇ ਸਜਾਇਆ ਜਾਵੇ ਤੇ ਉਹਦਾ ਉਹਦੀ ਮਹੱਤਤਾ ਤੋਂ ਦੁਨੀਆ ਨੂੰ ਜਾਣੂ ਕਰਵਾਇਆ ਜਾ ਸਕੇ। ਤੇ ਉਹ ਇਹ ਤਾਂ ਹੀ ਹੋਵੇਗਾ ਜੇਕਰ ਆਪਾਂ ਆਪਣੇ ਘਰਾਂ ਤੋਂ ਸ਼ੁਰੂਆਤ ਕਰਾਂਗੇ, ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਜਾਣ, ਤੇ ਦਸਤਾਰਾਂ ਤਾਂ ਸਜਣਗੀਆਂ ਜੇਕਰ ਸਿਰ ਦੇ ਉੱਤੇ ਕੇਸ ਹੋਣਗੇ। ਕਿਸੇ ਨੇ ਬੜੀ ਕਮਾਲ ਦੀ ਗੱਲ ਕਹੀ ਹੈ, ਊੜਾ ਤੇ ਜੂੜਾ ਭੁੱਲ ਜਾਵਾਂਗੇ ਤਾਂ ਕੱਖਾਂ ਵਾਂਗੂ ਰੁੱਲ ਜਾਵਾਂਗੇ। ਬਾਕੀ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸਾਂਝਾ ਕਰਨਾ ਨਾ ਭੁੱਲਣਾ ਤੇ ਕਮੈਂਟਾਂ ਦੇ ਵਿੱਚ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਇਸ ਬਾਰੇ ਜਾਣਕਾਰੀ ਦੇਣਾ ਵੀ ਨਾ ਭੁੱਲਣਾ।